ਗੁਰਦਾਪੁਰ ਪੁਲਿਸ ਅਤੇ ਬੀਐਸਐਫ ਨੇ ਕਲਾਨੌਰ ਮੋਟੇ ਨਾਕੇਬੰਦੀ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ 2.544 ਗ੍ਰਾਮ ਹੈਰੋਇਨ ਸਮੇਤ ਕਰਪਤਾਰ ਕੀਤਾ ਹੈ। ਇਹ ਹੈਰੋਇਨ ਦੀ खेਪ ਪਾਕਿਸਤਾਨ ਤੋਂ ਮੰਗਵਾਈ ਗਈ ਸੀ ਅਤੇ ਇਹਨਾਂ ਨੌਜਵਾਨਾਂ ਨੇ ਇਸ ਖੇਪ ਨੂੰ ਅੱਗੇ ਕਿਸੇ ਨੂੰ ਦੇਣਾ ਸੀ। ਫੜੇ ਗਏ ਦੋਸ਼ੀਆਂ ਦੀ ਪਛਾਣ ਵੀ ਹੋ ਚੁੱਕੀ ਹੈ ਅਤੇ ਪੁੱਛਗਿੱਛ ਲਗਾਤਾਰ ਜਾਰੀ ਹੈ। ਜੀ ਮਾਨ ਜੋ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਉਹਦੇ ਮਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੂੜ ਤੋਂ ਦੋ ਬੰਦੇ ਜਿਹੜੇ ਆ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਸ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਤੇ ਜਾਨਾ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਤੇਜ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁਸ਼ਗੀ ਇਸ ਚ ਇਹ ਜਿਹੜੇ ਆ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜੜੀ ਹੋ ਜਾਰੀ ਇਹ ਬੰਦੇ ਆਪ ਲੈ ਕੇ ਜੁਰੀਡਿਸ਼ਨ ਕਰ ਲਈ ਆ ਆਪ ਦੀ ਗੱਲ ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਹੈ ਲੈਣ ਲਈ ਆਇਆ ਓਨ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਏ ਆ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਆ ਜਿਹੜਾ ਉੱਥੇ ਮੋਟਰਸਾਈਕਲ ਤੇ ਆਉਂਦੇ ਹਨ ਉਹਨਾਂ ਨੂੰ ਅਰੈਸਟ ਕੀਤਾ ਕੋਈ ਬੈਕਗ੍ਰਾਉਂਡ ਹੈਗਾ ਉਹਨਾਂ ਦਾ ਕੋਈ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਦਾ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹਨਾਂ ਦੇ ਵਿੱਚ ਅੰਮ ਕਰਦੇ ਸੀਗੇ ਤੇ ਹੁਣ ਇਹ ਪਹਿਲੀ ਵਾਰ ਫੜ ਹੋਏ ਇਹ 22 23 ਸਾਲ ਦੇ ਲੱਗੇ ਆਹ ਦੋਸਤ ਉਸ ਤੇ ਰੇਡ ਪਾਰਟੀ ਇਕੱਠੇ ਸੀ ਬੁਜਾਰੀ ਕੀਮਤਾਂੋਂ ਅਲੱਗ-ਅਲੱਗ ਅਰੇ ਕਰੰਟ ਬੈਕਗ੍ਰਾਉਂਡ ਕਰੀ ਨਾਰਮਲ ਜਿਹੜੋਂ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਵੀ 100 ਜਿਆਦਾ ਨਾਰਮਲ ਬੁਜਾਰ ਇਹ ਕੱਲ ਲੇਟ ਨਾਈਟ ਲੇਟ ਈਵਨਿੰਗ ਗੁਰਦਾਸਪੁਰ ਤੋਂ ਲੱਗੀ ਦੀ ਰਿਪੋਰਟ ਲੁਧਿਆਣਾ ਨਾਲ ਆਈ